ਪਹਿਲਾਂ ਸਰਹੰਦ, ਮਗਰੋਂ ਲਾਹੌਰ ਤੇ ਉਸ ਪਿੱਛੋਂ ਕਈ ਵਾਰ ਦਿੱਲੀ ਦਾ ਆਲਾ-ਦੁਆਲਾ ਮਾਰ ਚੁੱਕੀ ਸਿੱਖ ਤਾਕਤ ਨਾਲ ਮੱਥਾ ਲਾਉਣਾ ਕਿਸੇ ਲਈ ਵੀ ਔਖਾ ਸੀ। ਸੋ ਕੁਝ ਸਾਲ ਅਹਿਮਦ ਸ਼ਾਹ ਵੀ ਕਾਬਲ ਹੀ ਟਿਕਿਆ ਰਿਹਾ। ਪਰ ਪੰਜਾਬ ਉਸ ਦੇ ਸੀਨੇ ਵਿੱਚ ਜੰਗਾਲੇ ਛੁਰੇ ਵਾਂਗ ਕੁੱਭਿਆ ਹੋਇਆ ਸੀ। ਇਸੇ ਗੱਲ ਨੇ ਉਸ ਨੂੰ ਕਬਰ ਵਿੱਚ ਵੀ ਨਹੀਂ ਟਿਕਣ ਦੇਣਾ ਸੀ। ਖਾਲਸੇ ਵੱਲੋਂ ਪਹਿਲੀ ਵਾਰ ਲਾਹੌਰ ਕਬਜ਼ੇ ਵੇਲੇ ਜਾਰੀ ਕੀਤਾ ਗਿਆ ਸਿੱਕਾ ਅਜੇ ਵੀ ਅਬਦਾਲੀ ਕੋਲ ਸੀ। ਲਾਹੌਰ ਉਹ ਕਈ ਵਾਰ ਆਪਣੀਆਂ ਮਾਰੀਆਂ ਮਾਰਾਂ ਉੱਤੇ ਮਾਣ ਕਰ ਰਿਹਾ ਹੁੰਦਾ ਤਾਂ ਉਸ ਸਮੇਂ ਇਹ ਸਿੱਕਾ ਉਸ ਦਾ ਮਾਣ ਤੋੜ ਦਿਆ ਕਰਦਾ ਸੀ। ਹੁਣ ਜਦ ਉੱਤੇ ਪੱਕੇ ਕਬਜ਼ੇ ਵੇਲੇ ਸਿੰਘਾਂ ਮੁੜ ਸਰਦਾਰ ਜੱਸਾ ਸਿੰਘ ਨੂੰ ਤਖ਼ਤ ਉੱਤੇ ਬਿਠਾਇਆ ਤਾਂ ਅਬਦਾਲੀ ਨੂੰ ਸਿੱਕੇ ਦੀ ਪੁਰਾਣੀ ਇਬਾਰਤ ਹੀ ਫਿਰ ਚੇਤੇ ਆਈ। "ਮੁਲਕ ਅਹਿਮਦ ਗਿਰਫਤ ਜੱਸਾ ਕਲਾਲ।" ਉਹ ਬੋਲਿਆ, ਐਤਕੀਂ ਫਿਰ ਇਹੋ ਸਿੱਕਾ ਜਾਰੀ ਕੀਤਾ ਹੋਵੇਗਾ। ਪਤਾ ਨਹੀਂ ਇਹ ਉਸ ਦਾ ਆਪਣੇ ਆਪ ਨਾਲ ਸਵਾਲ ਸੀ ਕਿ ਜਵਾਬ। ਪਿਛਲੇ ਦੋ ਕੁ ਸਾਲਾਂ ਵਿੱਚ ਉਸ ਦਾ ਕਈ ਵਾਰ ਚਿੱਤ ਕੀਤਾ ਕਿ ਹਿੰਦੁਸਤਾਨ ਵੱਲ ਹੱਲਾ ਕੀਤਾ ਜਾਵੇ, ਪਰ ਸਿੰਘਾਂ ਦੀਆਂ ਭਗੌਤੀਆਂ ਦੀ ਚਮਕ ਤਾਂ ਕਾਬਲ ਤੱਕ ਪਹੁੰਚ ਰਹੀ ਸੀ, ਸੋ ਉਸ ਨੂੰ ਪਤਾ ਸੀ ਕਿ ਹੁਣ ਸਤਲੁਜ ਟੱਪਣਾ ਔਖਾ ਹੈ। ਸਿੰਘਾਂ ਨੇ ਉਸ ਨੂੰ ਲਾਹੌਰ ਵੀ ਨਹੀਂ ਪੁੱਜਣ ਦੇਣਾ ਸੀ। ਉਸ ਨੇ ਕੁਝ ਦਿਨ ਪਹਿਲਾਂ ਆਈ ਚਿੱਠੀ ਚੱਕ ਕੇ ਦੁਬਾਰਾ ਪੜ੍ਹੀ। ਇਹ ਬੰਗਾਲ ਦੇ ਮੀਰ ਕਾਸਮ ਨੇ ਅਬਦਾਲੀ ਵੱਲ ਮਦਦ ਲਈ ਭੇਜੀ ਸੀ। ਅੰਗਰੇਜ਼ਾਂ ਨੇ ਉਸ ਨੂੰ ਮੁਰਸ਼ਿਦਾਬਾਦ ਦੇ ਤਖ਼ਤ ਤੋਂ ਲਾਹ ਦਿੱਤਾ ਸੀ ਤੇ ਉਹ ਚਾਹੁੰਦਾ ਸੀ ਕਿ ਅਬਦਾਲੀ ਅੰਗਰੇਜ਼ਾਂ ਵਿਰੁੱਧ ਉਸ ਦੀ ਮਦਦ ਕਰੇ। ਇਹ ਤਾਂ ਨਹੀਂ ਸੀ ਕਿ ਮੀਰ ਕਾਸਿਮ ਅਬਦਾਲੀ ਦਾ ਕੋਈ ਬਹੁਤ ਚਹੇਤਾ ਸੀ, ਪਰ ਅਬਦਾਲੀ ਹਿੰਦੁਸਤਾਨ ਵੱਲ ਤੁਰਨ ਲਈ ਕੋਈ ਠੋਸ ਬਹਾਨਾ ਭਾਲ ਰਿਹਾ ਸੀ। ਉਸ ਨੇ ਸ਼ਾਹ ਵਲੀ ਨਾਲ ਗੱਲ ਕੀਤੀ ਤੇ ਆਪਣੇ ਅੰਤਮ ਹਮਲੇ ਲਈ ਫੌਜਾਂ ਤਿਆਰ ਕਰਨ ਲੱਗਾ। ਅਬਦਾਲੀ ਬਿਨਾਂ ਕਿਸੇ ਰੋਕ ਦੇ ਸਿੰਧ ਪਾਰ ਕਰਕੇ ਗੁਜਰਾਤ ਪਹੁੰਚ ਗਿਆ। "ਕੀ ਹੁਣ ਅਸੀਂ ਲਾਹੌਰ ਜਾਵਾਂਗੇ, ਬਾਦਸ਼ਾਹ ਸਲਾਮਤ?" ਸ਼ਾਹ ਵਲੀ ਨੇ ਅਬਦਾਲੀ ਨੂੰ ਪੁੱਛਿਆ। "ਨਹੀਂ, ਅਸੀਂ ਝਨਾਅ ਪਾਰ ਕਰਕੇ ਸਿਆਲਕੋਟ ਜਾਵਾਂਗੇ," ਅਬਦਾਲੀ ਬੋਲਿਆ ਤੇ ਅਫ਼ਗਾਨ ਲਸ਼ਕਰ ਸਿਆਲਕੋਟ ਨੂੰ ਚੱਲ ਪਿਆ ਤੇ ਕੁਝ ਦਿਨਾਂ ਮਗਰੋਂ ਅੱਗੋਂ ਜਾਮਕੇ ਪਹੁੰਚ ਗਿਆ। ਅਬਦਾਲੀ ਨੇ ਆਲੇ-ਦੁਆਲੇ ਦੇ ਸਭ ਜ਼ਿਮੀਂਦਾਰਾਂ ਨੂੰ ਸੱਦਿਆ ਤੇ ਉਹਨਾਂ ਤੋਂ ਮੁਚੱਲਕੇ ਲਏ ਕਿ ਉਹ ਅੱਗੇ ਤੋਂ ਸਿੰਘਾਂ ਨੂੰ ਕਿਸੇ ਵੀ ਤਰ੍ਹਾਂ ਦੀ ਸਹਾਇਤਾ ਜਾਂ ਪਨਾਹ ਨਹੀਂ ਦੇਣਗੇ। ਭੰਗੀ ਸਿੰਘਾਂ ਨੂੰ ਜਦ ਅਫ਼ਗਾਨ ਲਸ਼ਕਰ ਦੇ ਆਉਣ ਦੀ ਖ਼ਬਰ ਪਹੁੰਚੀ ਤਾਂ ਉਹ ਲਾਹੌਰ ਤੋਂ ਆਸੇ-ਪਾਸੇ ਖਿੰਡ ਗਏ। ਅਬਦਾਲੀ ਨੇ ਜਹਾਨ ਖਾਨ ਤੇ ਬਰਖੁਰਦਾਰ ਖਾਨ ਦੀ ਅਗਵਾਈ ਵਿੱਚ ਫੌਜ ਲਾਹੌਰ ਭੇਜੀ ਤੇ ਆਪ ਮਹਿਮੂਦ ਬੂਟੀ ਆ ਬੈਠਾ। ਲਾਹੌਰ ਦੇ ਕੁਝ ਪਤਵੰਤੇ ਤੇ ਨਾਮਵਰ ਮੁਖੀ ਅਹਿਮਦ ਸ਼ਾਹ ਨੂੰ ਮਿਲਣ ਲਈ ਮਹਿਮੂਦ ਬੂਟੀ ਆਏ। ਸ਼ਾਹ ਵਲੀ ਉਹਨਾਂ ਨੂੰ ਅਬਦਾਲੀ ਕੋਲ ਲੈ ਕੇ ਆਇਆ। "ਇਹ ਆਪ ਜੀ ਨੂੰ ਕੁਝ ਕਹਿਣਾ ਚਾਹੁੰਦੇ ਹਨ, ਦੁਰੇ ਦੁਰਾਨੀ?" ਸ਼ਾਹ ਵਲੀ ਨੇ ਅਬਦਾਲੀ ਤੋਂ ਪੁੱਛਿਆ।
ਬੇਝਿਜਕ ਆਖਣ, ਸਾਡੇ ਆਪਣੇ ਹਨ, ਕੋਈ ਮੁਸ਼ਕਿਲ ਹੋ ਤਾਂ ਸਾਨੂੰ ਦੱਸਣ। ਅਬਦਾਲੀ ਬੋਲਿਆ, ਮੁਸ਼ਕਲ ਤਾਂ ਕੋਈ ਨਹੀਂ ਬਾਦਸ਼ਾਹ ਸਲਾਮਤ, ਅਸੀਂ ਤਾਂ ਇੱਕ ਅਰਜ਼ ਲੈ ਕੇ ਆਏ ਹਾਂ। ਉਹ ਬੋਲਦੇ ਹੋਏ ਕੁਝ ਝਿਜਕ ਰਹੇ ਸਨ। ਬਿਨਾਂ ਡਰੇ ਕਹੋ ਜੋ ਵੀ ਕਹਿਣਾ ਚਾਹੁੰਦੇ ਹੋ, ਸ਼ਾਹ ਨੇ ਫੇਰ ਉਹਨਾਂ ਨੂੰ ਕਿਹਾ। ਅਸੀਂ ਸਰਦਾਰ ਲਹਿਣਾ ਸਿੰਘ ਭੰਗੀ ਬਾਰੇ ਕਹਿਣ ਆਏ ਹਾਂ ਦੁਰੇ ਦੁਰਾਨੀ। ਉਹ ਬਹੁਤ ਨੇਕ ਦਿਲ ਬੰਦਾ ਹੈ ਤੇ ਸਭ ਦਾ ਭਲਾ ਚਾਹੁਣ ਵਾਲਾ ਹੈ, ਇੱਕ ਲਾਹੌਰ ਵਾਸੀ ਬੋਲਿਆ। ਉਹ ਲਾਹੌਰ ਤਖ਼ਤ ਉੱਤੇ ਬੈਠ ਕੇ ਵੀ ਕਿਸੇ ਤਰ੍ਹਾਂ ਦੇ ਹੰਕਾਰ ਤੋਂ ਕੋਹਾਂ ਦੂਰ ਹੈ ਬਾਦਸ਼ਾਹ ਸਲਾਮਤ। ਆਮ ਸਿੱਖ ਵਾਂਗ ਹੀ ਸਭ ਪਾਸੇ ਵਿਚਰਦਾ ਹੈ, ਕੋਈ ਐਸੀ ਉਚੇਚ ਨਹੀਂ ਕਰਵਾਉਂਦਾ ਜੋ ਉਸ ਨੂੰ ਬਾਕੀ ਸਭ ਨਾਲੋਂ ਵੱਖ ਕਰੇ, ਇੱਕ ਹੋਰ ਲਾਹੌਰੀ ਬੋਲਿਆ। ਉਸ ਕੋਲ ਅਥਾਹ ਤਾਕਤ ਹੈ ਹਜ਼ੂਰ, ਤੇ ਕੁਝ ਵੀ ਕਰਨ ਦੇ ਸਮਰੱਥ ਹੈ, ਪਰ ਫੇਰ ਵੀ ਉਸਨੇ ਕਿਸੇ ਮੁਸਲਮਾਨ ਤੇ ਹਿੰਦੂ ਉੱਤੇ ਕੋਈ ਜ਼ੁਲਮ ਨਹੀਂ ਕੀਤਾ। ਜ਼ੁਲਮ ਤਾਂ ਦੂਰ ਦੀ ਗੱਲ ਹੈ ਬਾਦਸ਼ਾਹ ਸਲਾਮਤ, ਉਹ ਤਾਂ ਹਿੰਦੂ ਮੁਸਲਮਾਨਾਂ ਨਾਲ ਕੋਈ ਵਿਤਕਰਾ ਵੀ ਨਹੀਂ ਕਰਦਾ, ਕਿਸੇ ਗੈਰ ਸਿੱਖ ਤੋਂ ਕੋਈ ਵੱਧ ਮਾਮਲਾ ਨਹੀਂ ਲੈਂਦਾ, ਸਭ ਨੂੰ ਬਰਾਬਰ ਨਿਆਂ ਦਿੰਦਾ ਹੈ ਤੇ ਇੱਥੋਂ ਤੱਕ ਹਜ਼ੂਰ ਕਿ ਉਹ ਤਾਂ ਈਦ ਵਾਲੇ ਦਿਨ ਕਾਜ਼ੀਆਂ, ਮੁਫਤੀਆਂ, ਇਮਾਮਾਂ ਨੂੰ ਦਸਤਾਰਾਂ ਵੀ ਦਿੰਦਾ ਹੈ। ਉਹ ਵਿਦਵਾਨਾਂ ਦੀ ਬਾਂਹ ਫੜਦਾ ਹੈ ਹਜ਼ੂਰ, ਤੇ ਉਹ ਭਾਵੇਂ ਕਿਸੇ ਵੀ ਧਰਮ ਦਾ ਹੋਏ, ਉਹ ਸਭ ਉੱਤੇ ਮਿਹਰਬਾਨ ਹੈ। ਜੇ ਤੁਸੀਂ ਸਾਡਾ ਭਲਾ ਚਾਹੁੰਦੇ ਹੋ ਤਾਂ ਲਾਹੌਰ ਸਰਦਾਰ ਲਹਿਣਾ ਸਿੰਘ ਕੋਲ ਹੀ ਰਹਿਣ ਦਿਓ। ਲਾਹੌਰੀਆਂ ਨੇ ਆਪਣੀ ਸਭ ਗੱਲ ਕਹਿ ਦਿੱਤੀ ਤਾਂ ਅਬਦਾਲੀ ਬੋਲਿਆ, ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਲਗਾਤਾਰ ਉਸ ਦੀਆਂ ਸਿਫਤਾਂ ਸੁਣ ਰਿਹਾ ਹਾਂ, ਤੁਸੀਂ ਕੋਈ ਪਹਿਲੇ ਨਹੀਂ ਹੋ। ਹੈਰਾਨੀ ਤਾਂ ਮੈਨੂੰ ਇਹ ਹੈ ਕਿ ਉਹ ਇੰਨਾ ਭਲਾ ਹੋਣ ਦੇ ਬਾਵਜੂਦ ਕਿਹੜੇ ਡਰ ਵਿੱਚ ਲਾਹੌਰ ਛੱਡ ਕੇ ਭੱਜ ਗਿਆ ਹੈ। ਆਲਾ ਸਿੰਘ ਨੂੰ ਤੇ ਉਸ ਦੇ ਪੁੱਤਰ ਅਮਰ ਸਿੰਘ ਨੂੰ ਪੁੱਛ ਵੇਖੋ ਕਿ ਅਸੀਂ ਸਾਡੇ ਨਾਲ ਰਹਿਣ ਵਾਲਿਆਂ ਦੀ ਕਿੰਨੀ ਖਾਤਰਦਾਰੀ ਕਰਦੇ ਹਾਂ, ਕਿੰਨੇ ਵੱਡੇ ਰੁਤਬੇ ਬਖਸ਼ਦੇ ਹਾਂ। ਤੁਸੀਂ ਉਸ ਵੱਲ ਦੋਸਤੀ ਦਾ ਹੱਥ ਵਧਾਓ ਬਾਦਸ਼ਾਹ ਸਲਾਮਤ, ਆਸ ਹੈ ਕਿ ਉਹ ਮੰਨ ਜਾਵੇਗਾ। ਸ਼ਾਹ ਵਲੀ ਤਾਂ ਬੋਲਿਆ, ਪਰ ਲਾਹੌਰੀਆਂ ਵਿੱਚੋਂ ਸਭ ਚੁੱਪ ਸਨ। ਭੇਜੋ ਫਿਰ ਉਸ ਵੱਲ ਕਾਬਲ ਦੇ ਦਾਖਾਂ, ਮੇਵੇ ਤੇ ਕਹੋ ਕਿ ਛੇਤੀ ਆ ਕੇ ਮਿਲੇ, ਅਬਦਾਲੀ ਨੇ ਸ਼ਾਹ ਵਲੀ ਨੂੰ ਆਖਿਆ। ਕਈ ਊਠ ਦਾਖਾਂ, ਬਦਾਮ ਤੇ ਹੋਰ ਮੇਵਿਆਂ ਦੇ ਲੱਦ ਕੇ ਸਰਦਾਰ ਲਹਿਣਾ ਸਿੰਘ ਭੰਗੀ ਵੱਲ ਤੋਰੇ ਗਏ। ਨਾਲ ਹੋਰ ਵੀ ਅਨੇਕਾਂ ਤੋਹਫ਼ੇ ਸਨ। ਅਬਦਾਲੀ ਨੇ ਆਪ ਇੱਕ ਚਿੱਠੀ ਸਰਦਾਰ ਲਹਿਣਾ ਸਿੰਘ ਭੰਗੀ ਲਈ ਸ਼ਾਹ ਵਲੀ ਤੋਂ ਲਿਖਵਾਈ। ਊਠਾਂ, ਤੋਹਫ਼ਿਆਂ, ਲਾਹੌਰਾਂ ਵਾਸੀਆਂ ਤੇ ਵਕੀਲਾਂ ਦਾ ਇੱਕ ਕਾਫ਼ਲਾ ਸਰਦਾਰ ਲਹਿਣਾ ਸਿੰਘ ਕੋਲ ਪਹੁੰਚਿਆ। ਇਹ ਸਭ ਤੋਹਫ਼ੇ ਭੰਗੀ ਸਰਦਾਰ ਲਈ ਸ਼ਾਹ ਨੇ ਆਪ ਭੇਜੇ ਹਨ, ਅਬਦਾਲੀ ਦੇ ਵਕੀਲ ਬੋਲੇ। ਉਹ ਤੁਹਾਡੇ ਵੱਲ ਦੋਸਤੀ ਦਾ ਹੱਥ ਵਧਾਉਣਾ ਚਾਹੁੰਦੇ ਹਨ। ਇਹ ਸਭ ਇੱਥੇ ਖਲੋਤੇ ਰਹਿਣ ਦਿਓ ਤੇ ਤੁਸੀਂ ਗੱਫਾ ਪਾਣੀ ਲਾਓ। ਸਰਦਾਰ ਨੇ ਤੋਹਫ਼ਿਆਂ ਅਤੇ ਊਠਾਂ ਤੇ ਲੱਦੇ ਮਾਲ ਵੱਲ ਉੱਕਾ ਧਿਆਨ ਨਹੀਂ ਦਿੱਤਾ। ਅਸੀਂ ਤੁਹਾਡੇ ਲਈ ਸ਼ਾਹ ਦਾ ਸੁਨੇਹਾ ਲਿਆਏ ਹਾਂ ਸਰਦਾਰ ਲਹਿਣਾ ਸਿੰਘ ਜੀ, ਇੱਕ ਵਕੀਲ ਚਿੱਠੀ ਕੱਢਦਿਆਂ ਬੋਲਾ।
ਦੁਰੇ ਦੁਰਾਨੀ ਕਾਹਤੋਂ ਚਿੱਠੀਆਂ ਭੇਜਣ ਲੱਗੇ? ਉਹ ਤਾਂ ਸੁਲਤਾਨ ਹਨ। ਬਾਬਾ ਏ ਕੌਮ ਨੇ ਅਫ਼ਗਾਨਾਂ ਲਈ ਕਿਸੇ ਵੱਲ ਚਿੱਠੀ ਭੇਜਣ ਲੱਗੇ ਆਪਣੀ ਆਕੜ ਧੁੱਪੇ ਸੁੱਕਣੀ ਪਾਉਣੀ ਪੈਂਦੀ ਹੈ। ਕੀ ਦੁਰੇ ਦੁਰਾਨੀ ਕਿਤੇ ਜ਼ਿਆਦਾ ਭੈ ਤਾਂ ਨਹੀਂ ਮੰਨ ਗਿਆ ਸਿੱਖ ਸਰਦਾਰਾਂ ਦਾ? ਸਰਦਾਰ ਹੱਸਦਿਆਂ ਬੋਲਿਆ। ਵਕੀਲ ਚੁੱਪ ਸਨ। ਲਾਹੌਰ ਵਾਸੀ ਤਾਂ ਪਹਿਲਾਂ ਹੀ ਕੁਝ ਨਹੀਂ ਬੋਲ ਰਹੇ ਸਨ, ਜਿਵੇਂ ਉਹਨਾਂ ਨੂੰ ਇਸ ਸੁਨੇਹੇ ਦਾ ਅੰਜਾਮ ਪਤਾ ਹੀ ਹੁੰਦਾ ਹੈ। ਚਲੋ ਪੜ੍ਹੋ ਫੇਰ ਕੀ ਆਖਦੇ ਹਨ ਦੁਰੇ ਦੁਰਾਨੀ, ਸਰਦਾਰ ਨੇ ਵਕੀਲਾਂ ਨੂੰ ਕਿਹਾ। ਉਹਨਾਂ ਸ਼ਾਹ ਦੀ ਚਿੱਠੀ ਸਰਦਾਰ ਨੂੰ ਪੜ੍ਹ ਕੇ ਸੁਣਾਈ। ਅਸੀਂ ਬਹੁਤ ਸਿਫ਼ਤਾਂ ਸੁਣੀਆਂ ਹਨ ਤੁਹਾਡੀਆਂ, ਲਾਹੌਰ ਦੇ ਵਸਨੀਕਾਂ ਤੋਂ ਵੀ, ਸਿਰ ਕੱਢਦੇ ਮੁਸਲਮਾਨਾਂ ਵੱਲੋਂ ਵੀ। ਉਹਨਾਂ ਦੱਸਿਆ ਕਿ ਕਿਵੇਂ ਤੁਸੀਂ ਲਾਹੌਰ ਦਾ ਪ੍ਰਬੰਧ ਖੂਬੀ ਚਲਾ ਰਹੇ ਹੋ ਤੇ ਲੋਕ ਤੁਹਾਡੇ ਤੇ ਖੁਸ਼ ਹਨ। ਅਫ਼ਸੋਸ, ਅਸੀਂ ਸਦਾ ਜੰਗ ਦੇ ਮੈਦਾਨਾਂ ਵਿੱਚ ਹੀ ਮਿਲਦੇ ਰਹੇ। ਪਰ ਮੇਰੀ ਦਿਆਲਤਾ ਬਾਰੇ ਤੁਸੀਂ ਆਲਾ ਸਿੰਘ ਦੇ ਪੁੱਤਰ ਨੂੰ ਪੁੱਛ ਸਕਦੇ ਹੋ। ਸਾਡੇ ਨਾਲ ਮਿਲ ਗਿਆਂ ਨੂੰ ਅਸੀਂ ਵੱਡੀਆਂ ਨਿਆਮਤਾਂ ਨਾਲ ਨਿਵਾਜਦੇ ਹਾਂ। ਸੋ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਡੇ ਵੱਲੋਂ ਲਾਹੌਰ ਦੀ ਸੂਬੇਦਾਰੀ ਪ੍ਰਵਾਨ ਕਰੋ। ਕੀ ਕਿਹਾ ਸੀ ਅਬਦਾਲੀ ਨੇ, ਜਦ ਮਰਾਠਿਆਂ ਨੇ ਪਾਣੀਪਤ ਦੇ ਮੈਦਾਨ ਵਿੱਚ ਇਸ ਵੱਲ ਚਿੱਠੀ ਘਲਾਈ ਸੀ ਕਿ ਮੇਰਾ ਕੰਮ ਹੈ ਲੜਨਾ, ਮੈਨੂੰ ਲੜਨਾ ਹੀ ਆਉਂਦਾ ਹੈ, ਸੁਲ੍ਹਾ ਕਰਨੀ ਨਹੀਂ ਆਉਂਦੀ। ਕੀ ਇਹ ਉਹ ਅਬਦਾਲੀ ਹੈ ਜਿਹਨੂੰ ਸਿਰਫ਼ ਲੜਨਾ ਆਉਂਦਾ ਸੀ, ਚਿੱਠੀਆਂ ਪੜ੍ਹਨੀਆਂ ਨਹੀਂ, ਤੇ ਅੱਜ ਆਪ ਚਿੱਠੀਆਂ ਲਿਖਣ ਲੱਗ ਪਿਆ? ਨਹੀਂ ਰੀਸਾਂ ਬਈ ਖਾਲਸਾ ਪੰਥ ਦੀਆਂ, ਸਰਦਾਰ ਲਹਿਣਾ ਸਿੰਘ ਬੋਲਿਆ। ਇਹ ਤਾਂ ਚਲੋ ਵਿਦੇਸ਼ੀ ਨੇ ਬੇਗ ਸਾਹਿਬ, ਤੁਸੀਂ ਤਾਂ ਇੱਥੋਂ ਦੇ ਵਾਸੀ ਹੋ। ਤੁਸੀਂ ਕਿਉਂ ਨਾ ਅਬਦਾਲੀ ਨੂੰ ਦੱਸਿਆ ਕਿ ਰਾਜ ਤਾਂ ਖਾਲਸੇ ਦਾ ਹੋਣਾ ਹੈ ਤੇ ਸਿਰਫ਼ ਲਾਹੌਰ ਤੇ ਨਹੀਂ, ਕੁੱਲ ਬ੍ਰਹਿਮੰਡ ਤੇ ਹੋਣਾ ਹੈ। ਸਰਦਾਰ ਨੇ ਰਹਿਮਤੁੱਲਾ ਬੇਗ ਨੂੰ ਕਿਹਾ, ਜੇ ਲਾਹੌਰ ਵਾਸੀਆਂ ਦੇ ਨਾਲ ਹੀ ਖਲੋਤਾ ਸੀ। ਲਾਹੌਰ ਵਾਸੀ ਵੀ ਸ਼ਾਇਦ ਸ਼ਾਹ ਕੋਲ ਪਹਿਲਾਂ ਇਸੇ ਗੱਲੋਂ ਚੁੱਪ ਸਨ ਕਿ ਉਹ ਲਹਿਣਾ ਸਿੰਘ ਦੀ ਦ੍ਰਿੜਤਾ ਤੋਂ ਜਾਣੂ ਸਨ। ਇਹ ਸਭ ਤੋਹਫ਼ੇ ਤੇ ਊਠ ਪਿੱਛੇ ਮੋੜ ਲਿਜਾਓ ਬੇਗ ਸਾਹਿਬ, ਇਹਨਾਂ ਵਕੀਲਾਂ ਨੂੰ ਵੀ ਤੋਰ ਦਿਓ ਤੇ ਤੁਸੀਂ ਮੇਰਾ ਇਹ ਸੁਨੇਹਾ ਅਬਦਾਲੀ ਨੂੰ ਆਪ ਪਹੁੰਚਾਓ, ਨਾਲ ਹੀ ਮੇਰੇ ਵੱਲੋਂ ਇਹ ਤੋਹਫ਼ਾ ਵੀ ਉਸ ਨੂੰ ਦਿਓ। ਸਰਦਾਰ ਨੇ ਰਹਿਮਤੁੱਲਾ ਬੇਗ ਨੂੰ ਕੋਲ ਸੱਦਿਆ, ਆਪਣਾ ਸੁਨੇਹਾ ਦਿੱਤਾ ਤੇ ਨਾਲ ਹੀ ਉਸ ਦੇ ਹੱਥ ਵਿੱਚ ਕੁਝ ਧਰਿਆ।